ਬਈਏ, ਬਈਏ ਚੱਕਣਾ।
ਲੈ।
ਚਕਾ।
ਚਕਾ ਲਓ।
ਇਹ ਵੀ ਸਾਡੇ ਡਰਾਈਵਰ ਥੋੜ੍ਹਾ ਜਿਹਾ ਛੇਤੀ ਕਰਦੇ ਨੇ। ਆਹ ਟਾਇਰ ਚੱਕ ਲਈਂ ਵੀਰੇ ਇੱਧਰ ਆ।
ਚੱਕ ਦੋ ਜੀ, ਚੱਕ ਦੋ।
ਲਓ ਜੀ, ਹੁਣ ਟਾਇਰਾਂ ਥੱਲੇ ਦੱਬ ਕੇ ਦੁਬਾਰੋਂ ਸੀਟ ਚੱਲੂ। ਇੱਧਰੋਂ, ਇੱਧਰ ਰੱਖੀਂ ਅੱਧਾ। ਲਓ ਜੀ, ਹੁਣ ਦੁਬਾਰੋਂ ਸ਼ੁਰੂ ਫੇਰ।
ਨਾ, ਇੱਧਰ ਖੁੱਲ੍ਹ ਗਈ ਜੀ।
ਉਹ ਖੁੱਲ੍ਹ ਗਈ ਇੱਧਰੋਂ।
ਉਹ ਵੀ ਖੁੱਲ੍ਹਣ ਦੀ ਤਿਆਰੀ 'ਚ ਆ।
ਲਓ ਜੀ, ਦੁਬਾਰੋਂ ਫੇਰ ਸ਼ੁਰੂ।